ਹਾਂਜੀ ਜੀ, ਮੈਂ ਖੜਾ ਵਾਂ ਆਪਣੇ ਪਾੜੇ ਤੋਂ ਜਿਹੜਾ ਪੰਡੋਰੀ ਰੋਡ ਲਿੰਕ ਰੋਡ ਆਉਂਦਾ ਵਾ। ਇਹ ਕਾਫੀ ਚਿਰ ਤੋਂ ਮੈਂ ਵੇਖਣ ਦਿਆਂ ਕਿ ਇੱਧਰ ਨੂੰ ਰੋਜ਼ ਲੰਘੀਦਾ ਤੇ ਟੋਇਆ ਜਿਹੜਾ ਘੱਟੋ ਘੱਟ ਵੀਹ ਫੁੱਟ ਆ, ਜਿਹੜਾ ਸੀਵਰੇਜ ਜਿਹੜਾ ਡੂੰਘਾ ਵਾ, ਜਿਹੜਾ ਉੱਤੋਂ ਬਿਲਕੁਲ ਹੋਲ ਇਹਦਾ ਖੁੱਲ੍ਹਾ ਪਿਆ ਵਾ। ਕਾਫੀ ਜਗ੍ਹਾ ਤੋਂ ਇਹ ਟੁੱਟ ਚੁੱਕਾ ਵਾ। ਥੋੜ੍ਹਾ ਹੀ ਚਿਰ ਹੋਇਆ ਹਾਲੇ ਸੀਵਰੇਜ ਨੂੰ ਬਣੇ ਨੂੰ ਜਾਂ ਜਿਹੜਾ ਰੋਡ ਬਣੇ ਨੂੰ ਥੋੜ੍ਹਾ ਚਿਰ ਹੋਇਆ ਵਾ ਕਿ ਸੀਵਰੇਜ ਦਾ ਤੇ ਬਹੁਤ ਹੀ ਮਾੜਾ ਹਾਲ ਹੋ ਗਿਆ। ਮੈਂ ਤੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵਾਂ ਕਿ ਕੱਲ੍ਹ ਨੂੰ ਜੇ ਕੋਈ ਇੱਥੇ ਕੋਈ ਬੱਚਾ ਜਾਂ ਕੋਈ ਉਹੋ ਜਿਹਾ ਹਾਦਸਾ ਹੋ ਗਿਆ, ਜਿਵੇਂ ਕਿਉਂਕਿ ਇੱਥੇ ਲਾਗੇ ਛਾਗੇ ਕਿਤੇ ਲਾਈਟ ਵੀ ਹੈ ਨਹੀਂ ਆ, ਕਿ ਕੋਈ ਵੀ ਇੱਥੇ ਉਹੋ ਜਿਹਾ ਹਾਦਸਾ ਹੋ ਸਕਦਾ ਜਿਹਦੇ ਵਿੱਚ ਕੋਈ ਜਾਨੀ ਮਾਨੀ ਕਿਸੇ ਦਾ ਨੁਕਸਾਨ ਹੋ ਸਕਦਾ।
ਸੀਵਰੇਜ ਪਏ ਕਿੰਨੀ ਕੁ ਦੇਰ ਹੋ ਗਈ ਇੱਥੇ?
ਸੀਵਰੇਜ ਪਏ ਨੂੰ ਜੀ ਲਗਭਗ ਸਾਲ ਡੇਢ ਦੋ ਸਾਲ ਹੋਏ ਹੋਣੇ ਆ ਜਿਹੜਾ ਸੀਵਰੇਜ ਪਿਆ ਵਾ।
ਉਸ ਤੋਂ ਬਾਅਦ ਸੜਕ ਬਣੀ ਹੈ, ਨਵੀਂ ਸੜਕ ਹੈ, ਇਹਦਾ ਮਤਲਬ ਹੈ ਠੀਕ ਤਰ੍ਹਾਂ ਪ੍ਰਬੰਧ ਨਹੀਂ ਕੀਤੇ ਗਏ ਜਿਹੜੀ ਬਹਿ ਗਈ ਹੈ।
ਦੇਖੋ ਜੀ, ਜਿਹੜਾ ਉਤਲੇ ਪਾਸੇ ਆ ਬਕਾਇਦਾ ਜਿਹੜਾ ਵਧੀਆ ਢੰਗ ਨਾਲ ਉੱਤੇ ਜਾਲ ਹੋਣਾ ਚਾਹੀਦਾ ਮੋਟੇ ਸਰੀਏ ਦਾ, ਕਿਉਂਕਿ ਇੱਥੋਂ ਕਾਫੀ ਗੱਡੀਆਂ ਵਾ ਜਿਹੜੀਆਂ ਲੰਘਦੀਆਂ, ਹੈਵੀ ਗੱਡੀਆਂ ਵੀ ਲੰਘਦੀਆਂ ਜਿਹੜੀਆਂ ਪਿੰਡ ਨੂੰ ਜਾਂਦੀਆਂ ਵਾ ਇਧਰੋਂ, ਕਿਉਂਕਿ ਤਿਬੜੀ ਨਾਲ ਜਿਹੜਾ ਪੁਲ ਤਿਬੜੀ ਹੈਗਾ ਉਹ ਰੋਡ ਦੇ ਨਾਲ ਜਿਹੜਾ ਅਟੈਚ ਹੋ ਜਾਂਦਾ ਵਾ, ਤੇ ਇਧਰੋਂ ਆ ਜਿਹੜਾ ਪੰਡੋਰੀ ਰੋਡ ਆਉਂਦਾ ਵਾ ਉਹਦੇ ਨਾਲ ਉਧਰੋਂ ਜਿਹੜੀ ਸੜਕ ਆਉਂਦੀ ਹੈ ਐਨੂੰ ਅਟੈਚ ਹੁੰਦੀ ਆ, ਕਿਉਂਕਿ ਇੱਕ ਹਿਸਾਬ ਦਾ ਇਹ ਚੌਂਕ ਬਣ ਜਾਂਦਾ, ਕਿਉਂਕਿ ਪ੍ਰੋਪਰ ਜੇ ਇਹਦੇ ਵਿੱਚ ਸਰੀਆ ਚੰਗਾ ਜਾਂ ਮੋਟਾ ਪਿਆ ਹੁੰਦਾ ਤੇ ਇਹ ਜਿਹੜੀ ਪੁਲੀ ਉਤਲੇ ਪਾਸੇ ਸੀਵਰੇਜ ਦੇ ਬਣਾਈ ਆ ਟੁੱਟ ਨਹੀਂ ਸਕਦੀ।
ਲੱਗਦਾ ਕਿ ਟੈਕਨੀਕਲ ਕਮੀ ਰਹਿ ਗਈ ਹੈ?
ਬਿਲਕੁਲ ਕਮੀ ਆ ਜੀ, ਬਿਲਕੁਲ ਕਮੀ ਆ, ਪਰ ਮੈਂ ਪ੍ਰਸ਼ਾਸਨ ਦੇ ਧਿਆਨ ਚ ਲਿਆਉਣਾ ਕਿ ਇਹਨੂੰ ਵਧੀਆ ਢੰਗ ਦੇ ਨਾਲ ਜਿਹੜਾ ਬਣਾਇਆ ਜਾਏ ਕਿ ਕੱਲ੍ਹ ਨੂੰ ਜੇ ਕੋਈ ਹਾਦਸਾ ਹੋ ਜਾਂਦਾ।
ਘੱਟੋ ਘੱਟ ਵੀਹ ਫੁੱਟ ਡੂੰਘਾ ਸੀਵਰੇਜ ਹੋਣਾ, ਜੇ ਬਾਈ ਚਾਂਸ ਕੋਈ ਚਪੇਟ ਵਿੱਚ ਆ ਜਾਏ ਤੇ ਜਾਨ ਨਹੀਂ ਬਚ ਸਕਦੀ।
ਬਿਲਕੁਲ ਨਹੀਂ ਜੀ, ਬਚ ਹੀ ਨਹੀਂ ਸਕਦਾ, ਬਿਲਕੁਲ ਨਹੀਂ ਬਚ ਸਕਦਾ, ਕਿਉਂਕਿ ਇਹਦੇ ਉੱਤੇ ਜਿਹੜੇ ਸਰੀਏ ਬਾਹਰ ਨਿੱਕੀਆਂ ਨਿੱਕੀਆਂ ਚੁੰਝਾਂ ਨਿਕਲੀਆਂ ਜਾਂ ਜਿਹੜੀਆਂ ਪੌੜੀਆਂ ਬਣੀਆਂ, ਪਹਿਲੇ ਨੰਬਰ ਤੇ ਜੇ ਉਹ 'ਚ ਬੰਦਾ ਵੱਜੇਗਾ ਸਿਰ ਵੈਸੇ ਹੀ ਖੁੱਲ੍ਹ ਜਾਣਾ ਉਹਦਾ। ਤੇ ਥੱਲੇ ਰਾਤ ਨੂੰ ਹੀ ਆ ਬੰਦਿਆਂ ਨੂੰ ਨਾਲ ਇਕੱਠੇ ਕੁੱਠੇ ਕਰਕੇ ਤੇ ਰੋੜੇ ਰਾੜੇ ਲਵਾ ਦਿੱਤੇ ਨੇ ਆਲੇ ਦੁਆਲੇ ਦੇ।
ਰਾਤ ਦੇ ਸਮੇਂ ਫਿਰ ਕੀ ਅਰੇਂਜਮੈਂਟ ਕੀਤਾ ਇੱਥੇ?
ਤੇ ਮੈਂ ਤੇ ਕਹਿੰਦਾ ਕਿ ਜਿੱਦਾਂ ਲਾਗੇ ਖੰਭਾ ਵਾ, ਇੱਕ ਅੱਧੀ ਇੱਥੇ ਕੋਈ ਲਾਈਟ ਵੀ ਲੱਗ ਜਾਣੀ ਚਾਹੀਦੀ ਚੌਂਕ ਦੇ ਵਿੱਚ, ਤੇ ਜਿਹਦੇ ਨਾਲ ਜੇ ਕੋਈ ਉਹੋ ਜਿਹੀ ਗੱਲਬਾਤ ਹੋਏ ਤੇ ਫੇਰ ਵੀ ਪਤਾ ਲੱਗ ਜੇ ਕਿਸੇ ਨੂੰ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਨੂੰ ਇਹੋ ਕੰਮ ਕਰਦੇ ਆ, ਛੇਤੀ ਤੋਂ ਛੇਤੀ ਇਹਦਾ ਹੱਲ ਕੀ ਕਰ ਦਿੱਤਾ ਜਾਵੇ।
ਦੁਰਘਟਨਾ ਹੋਈ ਹੈ ਕੋਈ ਇਹਦੇ ਨਾਲ?
ਦੇਖੋ ਜੀ, ਹਲੇ ਤਾਂ ਹੋਈ ਨਹੀਂ, ਹੋ ਸਕਦੀ ਆ, ਕਿਉਂਕਿ ਹਨੇਰਾ ਵਾ ਰਾਤ ਨੂੰ, ਕਿਸੇ ਵੇਲੇ ਕੋਈ ਖਾਧੀ ਪੀਤੀ ਜੀ ਆ ਜਾਂਦਾ, ਉਹੀ ਡਿੱਗ ਜੇਗਾ।
ਤੇ ਕਿਸੇ ਦੇ ਧਿਆਨ 'ਚ ਨਾ ਆਏਗਾ, ਉਹਨੂੰ ਤੇ ਡਿੱਗਣਾ ਹੀ ਹੈ।
ਠੀਕ ਹੈ। ਸੋ
ਭਾਜੀ, ਮੇਰਾ ਨਾਮ ਸੁਲੇਮਾਨ ਆ ਤੇ ਮੇਰਾ ਪਿੰਡ ਪਾੜੇ ਆ। ਅਸੀਂ ਡੇਲੀ, ਮੇਰੀ ਸ਼ਾਪ ਆ ਇੱਥੇ, ਤੇ ਅਸੀਂ ਡੇਲੀ ਆਉਂਦੇ ਹੀ ਜਾਂਦੇ ਆ। ਇਹ ਇਹ ਟੋਇਆ ਹੋਏ ਨੂੰ ਘੱਟ ਘੱਟ ਦਸ ਦਿਨ ਹੋ ਗਏ ਭਾਜੀ, ਤੇ ਆ ਜਿਹੜਾ ਸਾਰਾ ਪ੍ਰਬੰਧ ਅਸੀਂ ਲਾਗੇ ਕੋਲ ਦੁ- ਦੁਕਾਨਾਂ ਵਾਲਿਆਂ ਨੇ ਕੀਤਾ ਵਾ ਵੀ ਕੋਈ ਇਹਦੇ ਵਿੱਚ ਡਿੱਗ ਨਾ ਜਾਏ, ਕੋਈ ਸਾਈਕਲ ਤੇ ਆਉਂਦਾ ਵਾ। ਆ ਲਾਗੇ ਭਾਜੀ ਆਪਣੇ ਪਾਰਕ ਆ, ਬੱਚੇ ਖੇਡਦੇ ਆ ਸਾਈਕਲ ਤੇ। ਆਹ ਦੇਖੋ, ਬੱਚੇ ਸਾਈਕਲਾਂ ਤੇ ਆਉਂਦੇ ਪਏ ਆ। ਇਸ ਕਰਕੇ ਇਹ ਸਾਰਾ ਜਾਵੇ ਤੇ ਅਸੀਂ ਤੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ, ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਵੀਹ ਫੁੱਟ ਖੱਡਾ ਵਾ, ਜੇ ਕੋਈ ਡਿੱਗ ਗਿਆ ਤੇ ਉਹ ਬਚ ਨਹੀਂ ਸਕਦਾ।